ਭਰਜਾਈ ਤਾਂ ਵੀਰ ਜੀ ਨੂੰ ਸਾਹ ਵੀ ਨਹੀਂ ਲੈਣ ਦਿੰਦੀ। ਇਸ 'ਚ ਅਸ਼ਲੀਲ ਗੱਲ ਮੈਂ ਕਿਹੜੀ ਕਰ ਦਿੱਤੀ?
ਕੀ ਇਹ ਡਬਲ ਮੀਨਿੰਗ ਗੱਲ ਨਹੀਂ ਹੈ ਵੀ ਭਾਬੀ ਤਾਂ ਰਾਤ ਨੂੰ ਵੀ ਨਹੀਂ ਛੱਡਦੀ?
ਇਹ ਕੋਈ ਡਬਲ ਮੀਨਿੰਗ, ਸਾਨੂੰ ਇਸ 'ਚ ਕੁਝ ਗਲਤ ਨਹੀਂ ਦਿਖਿਆ।
ਵੀਰੇ ਦੀ ਭਾਬੀ ਤਾਂ ਰਾਤ ਨੂੰ ਵੀ ਵੀਰੇ ਨੂੰ ਨਹੀਂ ਇਕੱਲੇ ਰਹਿਣ ਦਿੰਦੀ ਜਾਂ ਛੱਡਦੀ, ਇਹੋ ਜੀ ਗੱਲ ਹੁੰਦੀ ਹੈ।
ਇਸ ਗੱਲ
ਇਹ ਕਿਹੜੀ ਮਰਿਆਦਾ ਹੈ? ਜਦੋਂ ਤੁਸੀਂ ਕੀਰਤਨ ਕਰਦੇ ਹੋਏ ਇਹ ਗੱਲ ਕਰਦੇ ਹੋ ਕਿ ਸਾਡੇ ਸਿੰਘ ਨੇ ਪਜਾਮਾ ਫਟਿਆ ਹੈ, ਉਹ ਕਿਹੜੇ ਗ੍ਰੰਥ ਦੀ ਕਵਿਤਾ ਸੀਗੀ?
ਹੂੰ ਅਸੀਂ ਸੰਗਤਾਂ ਨੂੰ ਆਪਣੀ ਰੀਅਲ ਲਾਈਫ ਵੀ ਦਿਖਾਉਂਦੇ ਹਾਂ, ਅਸੀਂ ਵੀ ਇਨਸਾਨ ਆ।
ਤੁਹਾਡੀ ਸਵਿਮਿੰਗ ਪੂਲ ਦੀ ਵੀਡੀਓ ਬਾਹਰ ਆਈ ਹੈ,
ਸਵਿਮਿੰਗ ਪੂਲ ਦੇ ਵਿੱਚ ਮੈਂ ਆ, ਮੇਰਾ ਸਗਾ ਭਰਾ ਹੈ, ਮੇਰਾ ਕੋਈ ਤਨ ਦਾ ਕੋਈ ਅੰਗ ਨਹੀਂ ਦਿਖ ਰਿਹਾ, ਸਰ ਮੇਰਾ ਢਕਿਆ ਹੋਇਆ, ਇਸ 'ਚ ਕਿਹੜੀ ਅਸ਼ਲੀਲ ਹਰਕਤ ਕਰਤੀ?
ਨਾ ਪਾਓ ਵੀਡੀਓਜ਼।
ਕਿਉਂ ਨਾ ਪਾਈਏ? ਕਿਉਂ ਸਾਨੂੰ ਸਿੱਖਾਂ ਨੂੰ ਲਾਈਫ ਇੰਜੋਏ ਕਰਨ ਦਾ ਕੋਈ ਹੱਕ ਨਹੀਂ?
ਅਸੀਂ ਵੀ ਕਰਦੇ ਹਾਂ, ਸਾਰੇ ਹੀ ਕਰਦੇ ਨੇ, ਹਰ ਬੰਦਾ ਪਬਲਿਕ ਡੋਮੇਨ ਵਾਲਾ ਲਾਈਫ ਇੰਜੋਏ ਕਰਦਾ। ਇਹਦਾ ਮਤਲਬ ਅਸੀਂ ਆਪਦਾ ਬੈੱਡਰੂਮ ਤੇ ਸਵਿਮਿੰਗ ਪੂਲ ਲੋਕਾਂ ਨੂੰ ਥੋੜੀ ਦਿਖਾਉਣ ਲੱਗ ਜਾਂਗੇ ਜਾ ਕੇ। ਔਰ ਜਦੋਂ ਥਾਈਲੈਂਡ ਨੂੰ ਲੈ ਕੇ ਮਜ਼ਾਕੀਆ ਰੂਪ 'ਚ ਇੱਕ ਗੁਰਸਿੱਖ ਬੀਬੀ, ਔਰ ਉਹ ਵੀ ਨਾਮੀ ਗੁਰਸਿੱਖ ਬੀਬੀ ਜਿਹੜੀ ਕੀਰਤਨੀ ਜੱਥਾ ਜੀ ਦਾ, ਉਹ ਇਹ ਜੀ ਗੱਲ ਕਰੂਗੀ ਤੇ ਉਹਦਾ ਮੈਸੇਜ ਕੀ ਗਿਆ?
ਬ੍ਰਦਰ ਨੇ ਉਸੇ ਟਾਈਮ ਕਹਿਤਾ ਕਿ ਪ੍ਰਭਲੀਨ, ਇਹ ਮਜ਼ਾਕ ਥੋੜਾ ਜਿਹਾ ਗਲਤ ਹੋ ਗਿਆ। ਮੈਂ ਕਿਹਾ ਚੱਲ ਕੋਈ ਨਹੀਂ। ਕਿ ਇਹ ਅਪਲੋਡ ਮੇਰੇ ਵੱਲੋਂ ਨਹੀਂ ਸੀ ਕੀਤੀ ਗਈ ਉਸ ਵੇਲੇ, ਸਾਡੀ ਟੀਮ ਜਿਹੜੀ ਪਿੱਛੇ ਹੁੰਦੀ ਹੈ ਉਹਨਾਂ ਨੇ ਅਪਲੋਡ ਕਰਤੀ।
ਅਪਲੋਡ ਕਿਉਂ ਕੀਤੀ ਫਿਰ? ਹੂੰ ਸਟੇਜ ਤੇ ਜਾ ਕੇ ਤੁਸੀਂ ਕਹਿ ਸਕਦੇ ਹੋ ਥਾਈਲੈਂਡ ਬਾਰੇ ਇਸ ਤਰ੍ਹਾਂ ਦੇ, ਬੈਂਕਾਕ ਬਾਰੇ ਮਜ਼ਾਕ ਕਰ ਸਕਦੇ ਹੋ?
ਸੰਗਤਾਂ ਸਾਡੇ ਨਾਲ ਐਸੇ ਕਰਕੇ ਰਿਲੇਟ ਕਰਦੀਆਂ ਨੇ ਕਿ ਅਸੀਂ ਜੋ ਰੀਅਲ ਲਾਈਫ ਦੇ ਵਿੱਚ ਆ, ਉਹੀ ਅਸੀਂ ਸਟੇਜ ਤੇ ਵੀ ਹੁੰਨੇ ਆ।